ਅਗਰ ਸਸਤੇ ਦੀ ਗੱਲ ਕਰੀਏ, ਅੱਸੀ ਰੁਪਏ ਸਕੁਅਰ ਫੁੱਟ ਤੋਂ ਸਾਡਾ ਦਰਵਾਜ਼ਾ ਬਣਨਾ ਸ਼ੁਰੂ ਹੋ ਜਾਂਦਾ ਜੀ। ਡੇਢ ਸੌ ਰੁਪਏ। ਇਸ ਤੋਂ ਘੱਟ ਵਾਲਾ ਅਗਰ ਬੰਦੇ ਨੇ ਬਲਕ ਦੇ ਵਿੱਚ ਬਣਵਾਉਣਾ ਹੈ, ਇੱਕ ਸੌ ਪੱਚੀ ਰੁਪਏ ਕੋਟਿੰਗ ਕਰਕੇ ਦੇ ਦਾਂਗੇ ਜੀ।
ਹਾਂਜੀ
ਇਹ ਫਰੰਟ ਡੋਰ ਵਾਸਤੇ ਯੂਜ਼ ਹੁੰਦੇ ਨੇ। ਤੇ ਰੇਟ ਦੀ ਗੱਲ ਕਰੀਏ, ਢਾਈ ਸੌ ਰੁਪਿਆ ਜਿਹੜਾ ਹੈਗਾ ਰੈੱਡ ਮੋਰਿੰਡੀ ਦੇ ਵਿੱਚ ਜੀ।
ਹਾਂਜੀ
ਔਰ ਸਾਗਵਾਨ ਦੀ ਗੱਲ ਕਰੀਏ, ਸਾਢੇ ਤਿੰਨ ਸੌ ਰੁਪਿਆ ਸਾਗਵਾਨ ਦੇ ਵਿੱਚ ਜੀ।
ਹਾਂਜੀ।
ਅਗਰ ਪਾਈਨ ਦੀ ਗੱਲ ਕਰੀਏ, ਦੋ ਸੌ ਰੁਪਿਆ ਪਾਈਨ ਦਾ ਡਿਜ਼ਾਈਨ। ਇਸ ਤੋਂ ਇਲਾਵਾ ਕਸਟਮਰ, ਮੈਂ ਫਿਰ ਕਹਿ ਰਿਹਾ ਜੀ, ਕੋਈ ਵੀ ਡਿਜ਼ਾਈਨ ਕਿਤੋਂ ਵੀ ਲੈ ਕੇ ਆਂਦਾ, ਡਿਜ਼ਾਈਨ ਨਾਲ ਕੋਈ ਰੇਟ ਦਾ ਫਰਕ ਨਹੀਂ ਹੈ ਜੀ। ਵੈਰਾਈਟੀ ਨਾਲ ਰੇਟ ਦਾ ਫਰਕ ਪਊਗਾ, ਲੱਕੜ ਨਾਲ ਰੇਟ ਦਾ ਫਰਕ ਪਊਗਾ, ਉਹਦੀ ਕੁਆਲਿਟੀ ਨਾਲ ਰੇਟ ਦਾ ਫਰਕ ਪਊਗਾ। ਜੇ ਬੰਦੇ ਨੇ ਵਨ ਟਾਈਮ ਮਤਲਬ ਇਨਾਮ ਵਿਨ ਕਰਨਾ ਹੈਗਾ, ਉਹਦੇ ਲਈ ਉਹੀ ਪੰਜ ਹਜ਼ਾਰ ਦਾ ਇਨਾਮ ਹੈ। ਮੈਕਸਿਮਮ ਸ਼ੇਅਰਿੰਗ ਕਰੂਗਾ, ਅਠਾਨਵੇਂ ਸੱਤ ਸੌ ਬਿਆਸੀ ਨੱਬੇ ਸੱਤ ਸੌ ਅਠੱਤਰ, ਨੌਂ ਅੱਠ ਸੱਤ ਅੱਠ ਦੋ ਨੌਂ ਜ਼ੀਰੋ ਸੱਤ ਸੱਤ ਅੱਠ ਤੇ ਸ਼ੇਅਰ ਕਰੂਗਾ ਨੰਬਰ।
ਤੇ ਵੀਰ ਜੀ, ਜੇ ਆਹ ਦਰਵਾਜ਼ੇ ਦੀ ਗੱਲ ਕਰੀਏ, ਬਹੁਤ ਸੋਹਣਾ ਡਿਜ਼ਾਈਨ ਆ ਹਨਾ, ਤੇ ਇਹ ਕੀ ਰੇਟ ਦੇ ਵਿੱਚ ਰਹਿਣ ਵਾਲਾ ਹੋਣਾ ਜੀ?
ਜੀ ਬਿਲਕੁਲ ਜੀ, ਰੇਟ ਉਹੀ ਹੈ, ਸਾਢੇ ਛੇ ਸੌ ਰੁਪਏ ਸਕੁਅਰ ਫੁੱਟ, ਸਾਢੇ ਸੱਤ ਸੌ ਰੁਪਏ ਬਰਮਾ ਐਮਪੀ ਦੇ ਵਿੱਚ, ਮਤਲਬ ਐਮਪੀ ਔਰ ਸੀਪੀ ਦੇ ਵਿੱਚ ਸਾਢੇ ਸੱਤ ਸੌ ਰੁਪਇਆ।
ਹਾਂਜੀ
ਬਾਕੀ ਅਗਰ ਸਾਢੇ ਛੇ ਸੌ ਰੁਪਏ ਦੇ ਵਿੱਚ ਬਣਵਾਉਣਾ ਹੈ, ਸਾਢੇ ਛੇ ਸੌ 'ਚ ਵੀ ਬਣ ਜਾਏਗਾ। ਡਬਲ ਸਾਈਡ ਡਿਜ਼ਾਈਨ ਹੈ।
ਹਾਂਜੀ ਵੀਰ ਜੀ।
ਜੇ ਤੁਸੀਂ ਸਿੰਗਲ ਸਾਈਡ ਬਣਵਾਉਣਾ ਹੈ ਤਾਂ ਸਾਢੇ ਪੰਜ ਸੌ ਰੁਪਇਆ।
ਤੇ ਜਿੱਦਾਂ ਵੀਰ ਜੀ ਆਹ ਡਿਜ਼ਾਈਨ ਬਣੇ ਹੋਏ ਆ, ਇਹ ਫਿਰ ਪਾਲਿਸ਼ ਨਾਲ ਕੀਤੇ ਹੋਏ ਜੀ?
ਜੀ ਬਿਲਕੁਲ, ਇਹ ਨੈਚੁਰਲ ਰੇਸ਼ਾ ਜੀ, ਸੀਪੀ ਔਰ ਐਮਪੀ ਦੀ ਇਹੀ ਪਹਿਚਾਨ ਹੈ। ਇਹ ਫੁੱਲ ਕਲਰ ਦਾ ਰੇਸ਼ਾ ਹੈਗਾ, ਫੁੱਲ ਕਲਰ ਦੀ ਐਮਪੀ ਓਰੀਜਨਲ ਦਾ ਬਿੱਲ ਮਿਲੇਗਾ ਜੀ। ਸਾਢੇ ਸੱਤ ਸੌ ਰੁਪਏ ਸਕੁਅਰ ਫੁੱਟ ਦਾ ਰੇਟ ਹੈ ਜੀ ਇਹਦਾ।
ਹਾਂਜੀ। ਤੇ ਮਾਰਕੀਟ 'ਚ ਤਾਂ ਘ- ਘੱਟ ਵੀ ਰੇਟ ਚੱਲੀ ਜਾਂਦੇ ਜੀ,
ਜੀ ਬਣਾਉਣ ਨੂੰ ਤਾਂ ਜੇ ਆਪਾਂ ਸਾਗਵਾਨ ਦੀ ਗੱਲ ਹੀ ਕਰਨੀ ਹੈ ਤਾਂ ਸਾਢੇ ਪੰਜ ਸੌ ਚ ਵੀ ਅਸੀਂ ਬਣਾ ਦਾਂਗੇ, ਸਾਢੇ ਪੰਜ ਸੌ ਚ ਵੀ ਨਾਮ ਸਾਗਵਾਨ ਹੋਏਗਾ ਜੀ।
ਸਾਢੇ ਪੰਜ ਸੌ 'ਚ ਵੀ। ਹਾਂਜੀ, ਠੀਕ ਹੈ ਜੀ।
ਜੀ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਡਿਜ਼ਾਈਨ ਦਾ ਇਹਦਾ ਵੀ ਰੇਟ ਸਾਢੇ ਸੱਤ ਸੌ ਰੁਪਇਆ ਔਰ ਸਾਢੇ ਅੱਠ ਸੌ ਰੁਪਇਆ। ਜੇ ਤੁਸੀਂ ਸਾਢੇ ਛੇ ਸੌ ਦਾ ਬਜਟ ਵੀ ਲੈ ਕੇ ਆਉਂਗੇ, ਉਹਦੇ ਵਿੱਚ ਵੀ ਬਣ ਜਾਏਗਾ।
ਹਾਂਜੀ
ਬਟ ਮਤਲਬ ਜਿਸ ਜਿਸ ਤਰ੍ਹਾਂ ਦੇ ਮਤਲਬ ਬਜਟ ਦੇ ਨਾਲ ਹੈਗਾ, ਜੇ ਪਾਈਨ ਦੀ ਲੱਕੜ ਦੇ ਵਿੱਚ ਬਜਟ ਲੈ ਕੇ ਆਏਗਾ ਬੰਦਾ, ਪਾਈਨ ਦੇ ਵਿੱਚ ਵੀ ਬਣ ਜਾਏਗਾ ਜੀ।
ਹਾਂਜੀ
ਇਹ ਪੰਜ ਸੌ ਰੁਪਇਆ ਸਕੁਅਰ ਫੁੱਟ ਦਾ ਰੇਟ ਹੈ, ਚਾਰ ਸੌ ਰੁਪਇਆ ਸਕੁਅਰ ਫੁੱਟ ਵਿੱਚ ਵੀ ਬਣ ਜਾਏਗਾ ਜੀ।
ਹਾਂਜੀ। ਇਹ ਸਾਗਵਾਨ ਦਾ ਫਰਕ ਆ ਵੀਰ ਜੀ, ਇਹਦੇ 'ਚ ਬਲੈਕ ਬਲੈਕ ਰੇਸ਼ੇ ਬਣੀ ਨਹੀਂ ਜੀ।
ਨਹੀਂ, ਇਹ ਸਾਗਵਾਨ ਨਹੀਂ ਹੈਗੀ, ਜਰਮਨ ਪਾਈਨ ਦੀ ਲੱਕੜ ਹੈ ਜੀ, S Y P German pine ਹੈਗੀ ਆ ਓਰੀਜਨਲ ਜੀ।
ਅੱਛਾ ਜੀ, ਠੀਕ ਹੈ ਜੀ।
ਇਹਦੀ ਗੱਲ ਕਰੀਏ, ਓਰੀਜਨਲ ਸਾਗ ਸਾਗਵਾਨ ਹੈ ਜੀ, ਬਿਨਾ ਪੇਂਟ ਪੋਲਿਸ਼ ਤੋਂ ਦਰਵਾਜ਼ਾ ਹੈਗਾ।
ਹਾਂਜੀ
ਪੇਂਟ ਪੋਲਿਸ਼ ਕਸਟਮਰ ਨੇ ਦਿਖਾਣ ਕਰਵਾਉਣਾ ਹੈ, ਇਸ ਪੋਜੀਸ਼ਨ ਦੇ ਵਿੱਚ ਕਸਟਮਰ ਨੂੰ ਦਰਵਾਜ਼ਾ ਮਿਲੇਗਾ। ਪ੍ਰਾਈਸ ਦੀ ਗੱਲ ਕਰੀਏ, ਸਾਢੇ ਛੇ ਸੌ ਰੁਪਇਆ, ਸਾਢੇ ਸੱਤ ਸੌ ਰੁਪਇਆ। ਹਰ ਚੀਜ਼ ਦੇ ਦੋ ਪ੍ਰਾਈਸ ਹੋਣਗੇ, ਕਿਉਂਕਿ ਉਹਦੇ ਵਿੱਚ ਲੱਕੜੀ ਦਾ ਜਿਵੇਂ ਸਾਗਵਾਨ ਕਹਿ ਦਿੰਦੇ, ਸਾਗਵਾਨ ਦੇ ਵਿੱਚ ਵੀ ਬਹੁਤ ਵੈਰਾਈਟੀਆਂ ਨੇ।
ਹਾਂਜੀ
ਸਾਗਵਾਨ ਸੋਲਾਂ ਸੌ ਰੁਪਏ ਤੋਂ ਸ਼ੁਰੂ ਹੋ ਕੇ ਬਿਆਲੀ ਤਰਤਾਲੀ ਸੌ ਰੁਪਏ ਤੱਕ ਦੀ ਸਾਗਵਾਨ ਪਈ ਹੈ ਜੀ।
ਹਾਂਜੀ ਬਿਲਕੁਲ, ਕਿਉਂਕਿ ਕਮੈਂਟ ਪੈਂਦੇ ਵੀਰ ਜੀ।
ਜੀ
ਅਸਲ 'ਚ ਕਸਟਮਰ ਕਿਵੇਂ ਪਹਿਚਾਣ ਕਰੇ ਵੀ ਇਹ ਇਹ ਸਾਗਵਾਨ ਜ਼ਿਆਦਾ ਵਧੀਆ, ਇਹ ਨਾਰਮਲ ਸਾਗਵਾਨ?
ਜੀ ਦੇਖੋ, ਇੱਕ ਤਾਂ ਹੁੰਦਾ ਵਿਸ਼ਵਾਸ ਹੁੰਦਾ ਕੰਪਨੀ ਦਾ, ਬਾਕੀ ਫੇਥ ਵੈਲਿਊ, ਕੰਪਨੀ ਵੈਲਿਊ ਹੁੰਦੀ ਹੈ ਜੀ।
ਹਾਂਜੀ।
ਤੀਜੇ ਨੰਬਰ ਤੇ ਜੇ ਇਸ ਚੀਜ਼ਾਂ ਤੋਂ ਬੰਦਾ ਕੰਪਨੀ ਵੈਲਿਊ ਤੇ ਜਾਂ ਫੇਥ ਵੈਲਿਊ ਤੇ ਵੀ ਨਹੀਂ ਜਾਂਦਾ, ਤਾਂ ਤੀਸਰਾ ਕੋਈ ਵੀ ਜਿਹਨੂੰ ਪਹਿਚਾਣ ਹੈਗੀ ਹੈ, ਕੋਈ ਵੀ ਬੰਦਾ ਆਪਾਂ ਉਹਨੂੰ ਨਾਲ ਲੈ ਕੇ ਆ ਸਕਦਾ। ਜਿਵੇਂ ਕਿ ਉਹਦੇ ਘਰ ਦਾ ਕੋਈ ਕਾਰਪੈਂਟਰ ਜਾਣ ਪਹਿਚਾਣ ਦਾ, ਕੋਈ ਆਰਕੀਟੈਕਟ ਜਿਹਨੂੰ ਲੱਕੜ ਦੀ ਨੌਲੇਜ ਹੈਗੀ ਹੈ, ਉਹ ਆਪਣਾ ਉਰੇ ਆ ਕੇ ਚੈੱਕ ਕਰਕੇ ਲੈ ਕੇ ਜਾ ਸਕਦਾ ਜੀ, ਕੋਈ ਇਸ਼ੂ ਨਹੀਂ ਹੈ।
ਜਿਵੇਂ ਤੁਸੀਂ ਕਾਰਪੈਂਟਰਾਂ ਦੀ ਗੱਲ ਕਰਦੀ ਅੱਗੇ ਵੀ ਹਨਾ, ਜੇ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦਾ ਫਿਰ ਤਾਂ ਉਹਨਾਂ ਲਈ ਵੀ ਆਫਰ ਹੋਣੀ ਆ।
ਨਹੀਂ, ਸਾਰਿਆਂ ਲਈ ਸਾਡੇ ਲਈ ਇੱਕੋ ਹੀ ਚੀਜ਼ ਹੈ ਜੀ। ਕਾਰਪੈਂਟਰ ਆਵੇ ਆਪਣਾ ਨਾਲ, ਮਤਲਬ ਕਹਿੰਦਾ ਉਹ ਕਸਟਮਰ ਨੂੰ ਲੈ ਕੇ ਆਵੇ, ਚਾਹੇ ਕਸਟਮਰ ਕਾਰਪੈਂਟਰ ਨੂੰ ਲੈ ਕੇ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂ, ਮਤਲਬ ਇਹ ਹੁੰਦਾ ਕਈ ਦੁਕਾਨਦਾਰਾਂ, ਪਰ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਵੀ ਕਿਸੇ ਨੂੰ ਵੀ ਲੈ ਕੇ ਆ ਸਕਦਾ ਆਪਦਾ ਚੈੱਕ ਜੀ।
ਆਹ ਤਾਂ ਹੈਂਡਮੇਡ ਲੱਗਦਾ ਵੀਰ ਜੀ ਹਨਾ?
ਹੈਂਡਮੇਡ ਕਨਸੈਪਟ ਹੈ। ਰੇਟ ਸਾਢੇ ਛੇ ਸੌ ਰੁਪਇਆ, ਸਾਢੇ ਸੱਤ ਸੌ ਰੁਪਇਆ।
ਹਾਂਜੀ,
ਇਹਦਾ ਰੇਟ ਮਰਿੰਡੀ ਹੈਗੀ ਹੈ ਜੀ, ਯੈਲੋ ਰੈੱਡ, ਰੈੱਡ ਦੇ ਵਿੱਚ ਛੇ ਸੌ, ਯੈਲੋ ਦੇ ਵਿੱਚ ਪੰਜ ਸੌ ਰੁਪਇਆ ਜੀ।
ਠੀਕ ਹੈ ਵੀਰ ਜੀ।
ਜੀ ਜੇ ਆਪਾਂ ਗੱਲ ਕਰੀਏ, ਦੇਖੋ H D H M R ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੀ, ਜੋ ਇਹਦੇ ਵਿੱਚ ਸਾਈਡਾਂ ਤੇ ਵੁੱਡ ਲੱਗੀ ਹੋਈ ਹੈ, ਉਹ ਮਰਿੰਡੀ ਦੀ ਲੱਗੀ ਹੋਈ ਹੈ।
ਹਾਂਜੀ।
ਜੇ ਰੇਟ ਦੀ ਗੱਲ ਕਰੀਏ ਜੀ, ਸਾਢੇ ਪੰਜ ਸੌ ਰੁਪਏ ਸਕੁਅਰ ਫੁੱਟ ਹੈ ਜੀ।
ਠੀਕ ਹੈ ਵੀਰ ਜੀ।
ਜੀ ਇਹ
ਜੇਕਰ ਵੀਰ ਜੀ ਕਿਸੇ ਨੇ ਪੂਰੀ ਕੋਠੀ ਦਾ ਕੰਮ ਕਰਵਾਉਣਾ ਹੋਵੇ ਤੁਹਾਡੇ ਤੋਂ, ਜਿਵੇਂ ਵਿੰਡੋ ਪੱਲੇ ਵੀ ਲਵਾਉਣੇ ਆ, ਜਾਲੀ ਵਾਲੇ ਪੱਲੇ ਵੀ ਲਵਾਉਣੇ ਆ, ਡੋਰ ਵੀ ਲਵਾਉਣੇ ਆ ਜੀ।
ਜੀ ਮੈਂ ਆਜੋ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਵਿੰਡੋ ਪੱਲੇ ਵੀ ਹੁੰਦੇ ਨੇ ਆਪਣੇ ਕੋਲੇ,
ਹਾਂਜੀ।
ਇਹ ਵਾਲੇ ਵਿੰਡੋ ਪੱਲੇ ਆ। ਜਿਵੇਂ ਇੱਕ ਜਿਸ ਬੰਦੇ ਨੇ ਜਾਲੀ ਦਾ ਫਰੇਮ ਹੈਗਾ, ਮਤਲਬ ਗਲਾਸ ਫਰੇਮ ਦੇ ਲਈ ਆ ਦਿੰਨੇ ਆ, ਜਾਲੀ ਦੇ ਵਿੰਡੋ ਦੇ ਪੱਲੇ ਦੀ ਜਾਲੀ ਲਗਾ ਕੇ ਦਿੰਨੇ ਆ।
ਹਾਂਜੀ।
ਜੇ ਇਹਦੇ ਰੇਟ ਦੀ ਗੱਲ ਕਰੀਏ, ਢਾਈ ਸੌ ਰੁਪਿਆ ਜਿਹੜਾ ਹੈਗਾ ਰੈੱਡ ਮਰਿੰਡੀ ਦੇ ਵਿੱਚ ਜੀ, ਔਰ ਸਾਗਵਾਨ ਦੀ ਗੱਲ ਕਰੀਏ ਸਾਢੇ ਤਿੰਨ ਸੌ ਰੁਪਿਆ ਸਾਗਵਾਨ ਦੇ ਵਿੱਚ ਜੀ।
ਹਾਂਜੀ। ਹਾਂਜੀ।
ਅਗਰ ਪਾਈਨ ਦੀ ਗੱਲ ਕਰੀਏ, ਦੋ ਸੌ ਰੁਪਿਆ ਪਾਈਨ ਦਾ ਸਕੁਅਰ ਫੁੱਟ ਦਾ ਰੇਟ ਹੁੰਦਾ ਜੀ, ਜਿਹਦੇ ਵਿੱਚ ਜਾਲੀ ਵਾਲੇ 'ਚ ਜਾਲੀ ਅਸੀਂ ਫ੍ਰੀ ਲਗਾ ਕੇ ਦਵਾਂਗੇ ਤੇ ਗਲਾਸ ਵਾਲੇ ਦਾ ਫਰੇਮ ਦੇ ਨਾਲ ਜਿਹੜਾ ਗੋਲਾ ਹੈਗਾ ਉਹ ਵੀ ਨਾਲ ਦਵਾਂਗੇ ਜੀ।
ਹਾਂਜੀ। ਜਾਣੀ ਜਾਲੀ ਜਾਲੀ ਵਾਲੇ ਪੱਲੇ ਵੀ ਆਪਾਂ ਇੱਥੋਂ ਤਿਆਰ ਕਰਵਾ ਲੈਂਦੇ।
ਜੀ ਬਿਲਕੁਲ, ਜਾਲੀ ਵਾਲੇ ਪੱਲੇ ਦਿਖਾ ਲੈਣੇ, ਜਾਲੀ ਵਾਲੇ ਪੱਲੇ ਵੀ ਮਿਲ ਜਾਣਗੇ ਜੀ ਤੁਹਾਨੂੰ।
ਹਾਂਜੀ।
ਉਸ ਤਰ੍ਹਾਂ ਹੀ ਉਹਨਾਂ ਦੇ ਰੇਟ ਨੇ, ਉਸ ਤਰ੍ਹਾਂ ਹੀ ਵੁੱਡ ਹੈਗੀ ਹੈ, ਮਤਲਬ ਵੁੱਡ ਦੇ ਵਿੱਚ ਆਪਾਂ ਬਣਾਉਂਦੇ ਆ ਜਿਵੇਂ ਪਾਈਨ, ਮਰਿੰਡੀ, ਸਾਗਵਾਨ।
ਹਾਂਜੀ।
ਇਸ ਤੋਂ ਇਲਾਵਾ H D H M R ਦੇ ਵਿੱਚ ਬਣਵਾਉਣਾ, H D H M R ਦੇ ਵਿੱਚ ਵੀ ਮਿਲ ਜਾਏਗਾ ਜੀ।
ਹਾਂਜੀ ਵੀਰ।
ਡਿਜ਼ਾਈਨ ਇਹਦੇ ਵਿੱਚ ਵੀ ਅਨਲਿਮਟਿਡ ਨੇ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਜਰਮਨ ਪਾਈਨ ਦਾ ਲੱਕੜੀ ਦਾ ਦਰਵਾਜ਼ਾ ਹੈ, ਸਟੀਲ ਵਰਕ ਇਹਦੇ ਵਿੱਚ ਕੀਤਾ ਹੋਇਆ ਹੈ, ਡਬਲ ਜਾਲੀ ਹੈ। ਇੱਕ ਜਾਲੀ ਜੋ ਰਹਿਣ ਲੱਗੀ ਸਟੀਲ ਦੀ, ਦੂਜੀ ਅਲਮੂਨੀਅਮ ਦੀ। ਬੰਦਾ ਚੁੰਬਕ ਲਗਾ ਕੇ, ਮੈਗਨੇਟ ਲਗਾ ਕੇ ਦੇਖ ਸਕਦਾ ਹੈ, ਕੋਈ ਦਿੱਕਤ ਨਹੀਂ ਹੈ।
ਹਾਂਜੀ।
ਮਤਲਬ ਕਈ ਵਾਰ ਕੋਟਡ ਜਾਲੀ ਹੁੰਦੀ ਹੈ। ਪਿਓਰ ਇੰਪੋਰਟ ਕੀਤੀ ਹੋਈ ਲੱਕੜ ਜਿਹੜੀ ਐਸ ਵਾਈ ਪੀ ਦੀ ਲੱਕੜ ਹੈ ਜਰਮਨ ਪਾਈਨ ਦੀ। ਅਗਰ ਗੱਲ ਕਰੀਏ ਪ੍ਰਾਈਸ ਦੀ, ਢਾਈ ਸੌ ਰੁਪਏ ਸਕੁਅਰ ਫੁੱਟ ਪ੍ਰਾਈਸ ਹੈ ਜੀ।
ਠੀਕ ਹੈ ਵੀਰ ਜੀ। ਤੇ
ਪੇਂਟ ਪੋਲਿਸ਼ ਕਸਟਮਰ ਨੇ ਕਰਵਾਉਣਾ, ਡਬਲ ਸਾਈਡ ਡਿਜ਼ਾਈਨ ਹੋਏਗਾ, ਡਬਲ ਸਾਈਡ ਫੁੱਲ ਸਪੋਰਟ ਹੋਏਗੀ ਜੀ, ਇਹ ਨਹੀਂ ਹੈ ਵੀ ਹੂੰ।
ਹਾਂਜੀ, ਤੇ ਲੱਕੜ ਕਿਹੜੀ ਕਿਹੜੀ ਚ ਤਿਆਰ ਕਰਦੇ ਨੇ ਜਾਲੀ ਵਾਲੇ ਪੱਲੇ ਜੀ?
ਲੱਕੜ ਜਾਲੀ ਵਾਲੀ ਮਰਿੰਡੀ, ਪਾਈਨ, ਸਾਗਵਾਨ, ਬਾਕੀ ਗੋਲਡਨ ਚਾਂਪ, ਔਲਖ ਉਹ ਵੀ ਹੋ ਜਾਏਗਾ, ਬਟ ਉਹਦੇ ਲਈ ਮਤਲਬ ਕਹਿਣ ਦਾ ਮਤਲਬ ਕੁਝ ਟਾਈਮ, ਮਤਲਬ ਹਮ ਜੋ ਟਾਈਮ ਪੀਰੀਅਡ ਹੈਗਾ ਵੀਹ ਤੋਂ ਪੱਚੀ ਦਿਨ ਅਸੀਂ ਲੈ ਕੇ ਚੱਲਦੇ ਹਾਂ ਆਰਡਰ ਦੇ।
ਹਾਂਜੀ। ਹਾਂਜੀ।
ਬਟ ਅਗਰ ਲੱਕੜ ਅਗਰ ਵੁੱਡ ਮਰਿੰਡੀ ਮਤਲਬ ਸਾਗਵਾਨ ਅਗਰ ਪਾਈਨ ਇਸ ਦੇ ਵਿੱਚ ਲੈਣਾ ਤਾਂ ਪੰਦਰਾਂ ਤੋਂ ਵੀਹ ਦਿਨ ਲੈ ਕੇ ਆਵੇ ਬੰਦਾ ਸਾਡੇ ਕੋਲੇ। ਇਸ ਤੋਂ ਇਲਾਵਾ ਅਗਰ ਕੋਈ ਦੂਸਰੀ ਵੁੱਡ ਦੇ ਵਿੱਚ ਲੈਣਾ ਤਾਂ ਇੱਕ ਮੰਥ ਪਲੱਸ ਲੈ ਕੇ ਆਵੇ ਜੀ, ਪੈਂਤੀ ਛੱਤੀ ਦਿਨ, ਪੈਂਤੀ ਤੋਂ ਚਾਲੀ ਦਿਨ ਦੇ ਵਿੱਚ, ਮਤਲਬ ਕਿਉਂਕਿ ਸੁਕਾਉਣ ਦਾ ਪ੍ਰੋਸੈਸ ਹੁੰਦਾ ਜੀ।
ਠੀਕ ਹੈ। ਹਾਂਜੀ ਵੀਰ ਜੀ।
ਲੱਕੜ ਚੈਂਬਰ 'ਚ ਜਾਂਦੀ ਹੈ, ਚੈਂਬਰ ਹੋਣ ਤੋਂ ਬਾਅਦ ਘੱਟੋ ਘੱਟ ਅੱਠ ਸੌ ਸੱਤ ਤੋਂ ਅੱਠ ਦਿਨ ਚੈਂਬਰ ਦੇ ਵਿੱਚ ਲੱਗਦੇ ਨੇ, ਫਿਰ ਉਹਦੀ ਕਟਾਈ ਛਟਾਈ, ਮਤਲਬ ਹਰ ਡਿਜ਼ਾਈਨ ਉਹਦੇ ਵਿੱਚ ਟਾਈਮ ਚਲਾ ਜਾਂਦਾ ਤਾਂ ਤਾਂ
ਜਿੱਦਾਂ ਜਿੱਦਾਂ ਵੀਰ ਜੀ ਹਨਾ, ਆਮ ਬੰਦੇ ਨੂੰ ਤਾਂ ਨਹੀਂ ਪਤਾ ਹੁੰਦਾ ਵੀ ਮੋਇਸਚਰਾਈਜ਼ਰ ਵਗੈਰਾ ਕਿੰਨਾ ਹੋਣਾ ਚਾਹੀਦਾ ਹਨਾ ਇਹ 'ਚ।
ਜੀ ਲੱਕੜ 'ਚ ਮੋਇਸਚਰ ਹਮੇਸ਼ਾ ਪੰਜ ਤੋਂ ਦਸ ਦੇ ਵਿੱਚ ਹੋਣਾ ਚਾਹੀਦਾ ਜੀ। ਅਗਰ ਪੰਜ ਤੋਂ ਮੋਇਸਚਰ ਘਟੇਗਾ ਤਾਂ ਲੱਕੜ ਮਤਲਬ ਫਟੇਗੀ ਜਾਂ ਮਤਲਬ ਪਾੜੇਗੀ।
ਠੀਕ ਹੈ ਜੀ।
ਜੇ ਅਗਰ ਦਸ ਤੋਂ ਵਧੇਗਾ ਲੱਕੜ ਬੈਂਡ ਮਾਰੇਗੀ। ਇਹ ਖਾਸ ਹੈ ਵੀ ਜੋ ਮੋਇਸਚਰ ਹੈ ਉਹ ਪੰਜ ਤੋਂ ਦਸ ਦੇ ਵਿੱਚ ਹੀ ਹੋਣਾ ਚਾਹੀਦਾ ਹੈ।
ਕਿਉਂਕਿ ਜਦੋਂ ਆਪਾਂ ਆਪ ਲੱਕੜ ਲਿਆ ਕੇ ਤਿਆਰ ਕਰਵਾਉਣੇ ਆ, ਆਪਾਂ ਇਹ ਗੱਲਾਂ ਦਾ ਧਿਆਨ ਨਹੀਂ ਰੱਖਦੇ, ਕਿਉਂਕਿ ਜਿਹੜੇ ਜਿਵੇਂ ਵੀਰ ਹੋਰੀ ਨੇ ਇਹ ਫੈਕਟਰੀ ਚਲਾਉਂਦੇ ਪਿਆ ਗੇ, ਇਹਨਾਂ ਨੂੰ ਇਹ ਗੱਲਾਂ ਦੀ ਜ਼ਿਆਦਾ ਨੌਲੇਜ ਹੁੰਦੀ ਹੈ, ਤਾਂ ਕਰਕੇ ਹਰ ਇੱਕ ਬਰੀਕੀ ਨੂੰ ਧਿਆਨ 'ਚ ਰੱਖਦੇ ਆ, ਕਿਉਂਕਿ ਇਹਨਾਂ ਨੇ ਤੁਹਾਨੂੰ ਗਾਰੰਟੀ ਵਾਰੰਟੀ ਦੇਣੀ ਹੁੰਦੀ ਹੈ, ਜਦ ਕਿ ਆਪਾਂ ਆਪ ਤਿਆਰ ਕਰਵਾਉਣੇ, ਆਪਣੇ ਕੋਲ ਕੋਈ ਗਾਰੰਟੀ ਵਾਰੰਟੀ ਨਹੀਂ, ਆਪਾਂ ਨੂੰ ਬਣਾਉਣ ਵਾਲਾ ਬਣਾ ਦਿੰਦਾ, ਆਪਾਂ ਮਾਰਕੀਟ 'ਚੋਂ ਲੱਕੜ ਲਿਆ ਕੇ ਤਿਆਰ ਕਰਾ ਲੈਂਦੇ। ਵੀਰ ਜੀ, ਇਹ 'ਚ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਜੀ?
ਡਿਜ਼ਾਈਨ ਇਹਦੇ ਵਿੱਚ ਹਜ਼ਾਰਾਂ ਹੀ ਨੇ ਜੀ, ਲੱਖਾਂ ਹੀ ਨੇ। ਤੁਸੀਂ ਡਿਜ਼ਾਈਨਾਂ ਦੀ ਤਾਂ ਛੱਡ ਹੀ ਦਿਓ, ਡਿਜ਼ਾਈਨ ਤਾਂ ਕੋਈ ਕਸਟਮਰ ਇੰਟਰਨੈਟ ਤੋਂ ਵੀ ਲੈ ਕੇ ਆਵੇ ਕੋ ਬਣ ਜਾਏਗਾ, ਡਿਜ਼ਾਈਨ ਦੀ ਕੋਈ ਇਸ਼ੂ ਨਹੀਂ ਹੁੰਦਾ ਹੈਗਾ।
ਹਾਂਜੀ, ਫਿਰ ਵੀ ਦਿਖਾ ਦਿਓ ਜਿਹੜੇ ਜਿਹੜੇ ਇੱਥੇ ਡਿਸਪਲੇ ਹੈਗੇ ਥੋੜ੍ਹੇ ਜਿਹੇ।
ਮੈਂ ਹਾਂ ਇੱਥੇ ਵੀ ਕਾਫੀ ਡਿਜ਼ਾਈਨ ਡਿਸਪਲੇ ਹੈਗਾ ਜੀ।
ਇਸ ਤੋਂ ਇਲਾਵਾ ਕਸਟਮਰ ਕੋਈ ਵੀ ਹੋਰ ਲੈ ਕੇ ਆਏਗਾ, ਉਹ ਵੀ ਬਣ ਜਾਏਗਾ। ਬਾਕੀ ਜੋ ਗੱਲ ਕਰ ਰਹੇ ਹਾਂ ਆਪਾਂ ਸੁੱਕੀ ਦੀ ਟੈਸਟ ਹੋਣ ਦੀ, ਕਸਟਮਰ ਦੀ ਸੈਟੀਸਫੈਕਸ਼ਨ ਵਾਸਤੇ ਜੇ ਕਸਟਮਰ ਕਹੇਗਾ ਮੋਇਸਚਰ ਮੀਟਰ ਦੇ ਨਾਲ ਮੋਇਸਚਰ ਆਪਾਂ ਟੈਸਟ ਕਰਵਾ ਕੇ ਵੀ ਦੇ ਸਕਦੇ ਦਵਾਂਗੇ ਜੀ ਦਰਵਾਜ਼ਾ।
ਹਾਂਜੀ ਵੀਰ ਜੀ। ਤੇ ਵੀਰ ਜੀ, ਜੇ ਆਪਾਂ ਘੱਟੋ ਘੱਟ ਰੇਟ ਦੀ ਗੱਲ ਕਰੀਏ, ਹੁਣ ਆਪਾਂ ਆ ਜਾਈਏ ਵੀ ਜਿਵੇਂ ਕਈ ਵਾਰ ਬਿਲਡਰ ਵਗੈਰਾ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਵੀ ਮਤਲਬ ਠੀਕ ਰੇਟ 'ਚ ਚਾਹੀਦੇ ਆ।
ਜਾਲੀ ਵਾਲੇ ਦਰਵਾਜ਼ੇ, ਜਾਲੀ ਵਾਲੇ ਦਰਵਾਜ਼ੇ ਜੀ, ਸਾਰੇ ਦਰਵਾਜ਼ਿਆਂ ਦੀ ਗੱਲ ਕਰੀਏ, ਮਤਲਬ ਆਪਾਂ ਜਿਵੇਂ ਗੱਲ ਕਰਦੇ ਹਾਂ ਡੇਢ ਸੌ ਰੁਪਏ ਫੁੱਟ ਵਾਲੇ ਦਰਵਾਜ਼ੇ ਦੀ, ਇਹ ਫਿਰ ਸੌ ਰੁਪਏ 'ਚ ਵੀ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ, ਮਤਲਬ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਨਹੀਂ ਨਹੀਂ, ਪੂਰੇ ਸਾਰੇ ਦਰਵਾਜ਼ਿਆਂ ਦੀ ਗੱਲ ਕਰੀਏ ਆਪਾਂ। ਹਾਂਜੀ,
ਇਹ ਤੋਂ ਘੱਟ ਦੀ ਗੱਲ ਕਰੀਏ, ਅੱਸੀ ਰੁਪਏ ਫੁੱਟ ਤੋਂ ਫਲੱਸ਼ ਡੋਰ ਸਾਡਾ ਸ਼ੁਰੂ ਹੋ ਜਾਂਦਾ ਹੈ।
ਕਿਉਂਕਿ ਵੀਰ ਜੀ, ਜਿਹੜੇ ਕੰਸਟਰਕਸ਼ਨ ਕਰਕੇ ਦਿੰਦੇ ਆ ਮਕਾਨ, ਅੱਗੇ ਸੇਲ ਕਰਦੇ ਆ, ਉਹਨਾਂ ਨੂੰ ਗਾਰੰਟੀ ਵਾਰੰਟੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਦਰਵਾਜ਼ੇ ਲਾਉਣ ਤੱਕ ਮਤਲਬ ਹੁੰਦਾ ਜੀ।
ਹਾਂ ਜੀ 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 ਨਹੀਂ, ਉਹ ਵੀ ਠੀਕ ਹੈ ਤੁਹਾਡੀ ਗੱਲ।
ਹਾਂਜੀ
ਜੋ ਕਹਿਣ ਦਾ ਮਤਲਬ ਅਗਰ ਸਸਤੇ ਦੀ ਗੱਲ ਕਰੀਏ, ਅੱਸੀ ਰੁਪਏ ਸਕੁਅਰ ਫੁੱਟ ਤੋਂ ਸਾਡਾ ਦਰਵਾਜ਼ਾ ਬਣਨਾ ਸ਼ੁਰੂ ਹੋ ਜਾਂਦਾ ਜੀ ਫਲੱਸ਼ ਡੋਰ, ਜਿਹਦੇ 'ਚ ਆਪਾਂ ਕੇਵਲ ਫਲੱਸ਼ ਡੋਰ ਕਹਿੰਦੇ ਆ। ਬੰਦਾ ਪੇਂਟ ਪੋਲਿਸ਼ ਕਰੇ ਜਾ ਕੇ, ਡਿਜ਼ਾਈਨ ਮਾਈਕਾ ਲਾਣਾ ਮਾਈਕਾ ਲਗਾਏ।
ਹਾਂਜੀ ਬਿਲਕੁਲ।
ਬਾਕੀ ਅਗਰ ਬਣੇ ਹੋਇਆਂ ਦੀ ਗੱਲ ਕਰੀਏ, ਡੇਢ ਸੌ ਰੁਪਏ। ਇਸ ਤੋਂ ਘੱਟ ਵਾਲਾ ਅਗਰ ਬੰਦੇ ਨੇ ਬਲਕ ਦੇ ਵਿੱਚ ਬਣਵਾਉਣਾ, ਇੱਕ ਸੌ ਪੱਚੀ ਰੁਪਏ ਕੋਟਿੰਗ ਕਰਕੇ ਦੇ ਦਾਂਗੇ ਜੀ।
ਹਾਂਜੀ,
ਇਹ ਫਰੰਟ ਡੋਰ ਵਾਸਤੇ ਯੂਜ਼ ਹੁੰਦੇ ਨੇ। ਇਹ ਦੇਖੋ ਫਰੰਟ ਡੋਰ ਵਾਸਤੇ ਡਿਜ਼ਾਈਨ,
ਆਹ ਵੀ ਡਿਜ਼ਾਈਨ ਬਹੁਤ ਪਿਆਰਾ ਤਿਆਰ ਕੀਤਾ ਹੋਇਆ ਜੀ ਤੁਸੀਂ।
ਇਹ ਡਿਜ਼ਾਈਨ ਦੇਖੋ ਜੀ ਤੁਸੀਂ,
ਬਿਲਕੁਲ ਜੀ ਬਿਲਕੁਲ। ਤੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਵੀਰ ਹੋਰਾਂ ਕੋਲ।
ਇਹ ਡਿਜ਼ਾਈਨ ਦੇਖੋ ਜੀ, ਹੈਂਡਮੇਡ
ਜੇ ਤੁਸੀਂ ਸਿੰਪਲ ਸੋਬਰ ਡਿਜ਼ਾਈਨ ਲੈਣਾ ਚਾਹੁੰਦੇ ਹੋ ਤਾਂ ਆਹ ਬਹੁਤ ਪਿਆਰਾ ਡਿਜ਼ਾਈਨ ਆ। ਤੇ
ਡਿਜ਼ਾਈਨ। ਇਸ ਤੋਂ ਇਲਾਵਾ ਕਸਟਮਰ ਮੈਂ ਫਿਰ ਕਹਿ ਰਿਹਾ ਜੀ, ਕੋਈ ਵੀ ਡਿਜ਼ਾਈਨ ਕਿਤੋਂ ਵੀ ਲੈ ਕੇ ਆਂਦਾ, ਡਿਜ਼ਾਈਨ ਨਾਲ ਕੋਈ ਰੇਟ ਦਾ ਫਰਕ ਨਹੀਂ ਹੈ ਜੀ। ਵੈਰਾਈਟੀ ਨਾਲ ਰੇਟ ਦਾ ਫਰਕ ਪਊਗਾ, ਲੱਕੜ ਨਾਲ ਰੇਟ ਦਾ ਫਰਕ ਪਊਗਾ, ਉਹਦੀ ਕੁਆਲਿਟੀ ਨਾਲ ਰੇਟ ਦਾ ਫਰਕ ਪਊਗਾ। ਬਾਕੀ ਜੋ ਮੈਂ ਵੀਡੀਓ ਦੇ ਵਿੱਚ ਦੱਸਿਆ ਰੇਟ ਉਹੀ ਰਹਿਣ ਵਾਲੇ ਨੇ, ਠੀਕ ਹੈ। ਕੋਈ ਉਰੇ ਆ ਕੇ ਤੁਹਾਨੂੰ ਮੇਰੀ ਬ੍ਰਾਂਚ ਤੇ ਕੋਈ ਵੱਧ ਵੀ ਦੱਸਦਾ, ਤੁਸੀਂ ਵੀਡੀਓ ਦਿਖਾ ਕੇ ਆਪਣੇ ਉਹ ਰੇਟ ਉਹੀ ਲਗਵਾ ਸਕਦੇ ਹੋ। ਬਾਕੀ ਜੋ ਡਿਸਕਾਊਂਟ ਹੈ, ਜੋ ਉਹਨੂੰ ਮੌਕੇ ਤੇ ਹੋ ਸਕਿਆ, ਜੋ ਵੀ ਉਹਦਾ ਡਿਸਕਾਊਂਟ ਜ਼ਰੂਰ ਕੀਤਾ ਜਾਏਗਾ ਜੀ, ਬਟ ਰੇਟ ਬਟ ਇਹੀ ਨੇ। ਇਸ ਤੋਂ ਇਲਾਵਾ ਡਿਲੀਵਰੀ ਜਿੱਥੇ ਆਲ ਇੰਡੀਆ ਕਰਦਾ ਨੇ ਜੀ, ਜਿੱਥੇ ਬੰਦਾ ਕਸਟਮਰ ਕਹੇਗਾ ਉਹਦਾ ਮਾਲ ਪਹੁੰਚਾ ਵੀ ਦਿੱਤਾ ਜਾਏਗਾ। ਜੋ ਡਿਲੀਵਰੀ ਚਾਰਜਸ ਨੇ ਟਰਾਂਸਪੋਰਟ ਟੂ ਟਰਾਂਸਪੋਰਟ, ਉਹ ਕਸਟਮਰ ਨੇ ਪੇ ਕਰਨੇ ਆ, ਅਦਰਵਾਈਜ਼ ਉਰੋਂ ਤੋਂ ਲੈ ਕੇ ਜੋ ਟਰਾਂਸਪੋਰਟ ਦੇ ਡਿਲੀਵਰੀ ਚਾਰਜ ਨੇ ਉਹ ਸਾਡੀ ਕੰਪਨੀ ਵੱਲੋਂ ਪੇ ਕੀਤੇ ਜਾਣਗੇ ਜੀ।
ਠੀਕ ਹੈ ਵੀਰ ਜੀ, ਤੇ ਜੇਕਰ ਇੱਥੇ ਆ ਕੇ ਵਿਜ਼ਿਟ ਕਰਨਾ ਚਾਹੁੰਦੇ ਆ ਆਪਣੀ ਬ੍ਰਾਂਚ ਦੇ ਵਿੱਚ ਤਾਂ ਐਡਰੈਸ ਜ਼ਰੂਰ ਬੋਲ ਦਿਓ ਜੀ।
ਜੀ ਇਹ ਆਪਣੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਚੰਡੀਗੜ੍ਹ ਐਸ ਏ ਐਸ ਨਗਰ, ਜੀਰਕਪੁਰ ਆਪਣਾ ਟਾਊਨ ਹੈ ਜੀ। ਅਗਰ ਉਰੇ ਸਾਈਡ ਆਪਣਾ ਆਫਿਸ ਦੀ ਗੱਲ ਕਰੀਏ, ਬਲਟਾਨਾ ਕੇ ਏਰੀਏ ਦੀ ਲਾਈਟਾਂ ਤੇ ਆਣਾ ਹੈ। ਬਾਕੀ ਬੰਦਾ ਆਨਲਾਈਨ ਕਸਟਮਰ ਸਰਚ ਮਾਰੇਗਾ ਜੇ ਐਂਡ ਬੀ ਗਰੁੱਪ ਜੀਰਕਪੁਰ ਕਰਕੇ, ਬੜੀ ਈਜ਼ੀਲੀ ਮਿਲ ਜਾਏਗਾ। ਤੇ ਬਾਕੀ ਲੋਕੇਸ਼ਨ ਵੀਡੀਓ ਦੇ ਵਿੱਚ ਵੀ ਤੁਸੀਂ ਸ਼ੇਅਰ ਕਰ ਦੋਗੇ। ਤੇ ਇਸ ਤੋਂ ਇਲਾਵਾ ਕਸਟਮਰ
ਵੀਡੀਓ ਸ਼ੇਅਰ ਵਾਲਿਆਂ ਵਾਸਤੇ ਕੀ ਹੈ ਜੀ?
ਸ਼ੇਅਰ ਵਾਲਿਆਂ ਵਾਸਤੇ ਵੀ ਆਫਰ ਹੈਗਾ ਜੀ। ਜੋ ਕਸਟਮਰ ਨਹੀਂ ਲੈਣਾ ਚਾਹੁੰਦਾ, ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਹੈ, ਐਵਰੀ ਮੰਥ ਵੀ ਹੈ ਜੀ। ਜੇ ਬੰਦੇ ਨੇ ਵਨ ਟਾਈਮ ਮਤਲਬ ਇਨਾਮ ਵਿਨ ਕਰਨਾ ਹੈਗਾ, ਉਹਦੇ ਲਈ ਉਹੀ ਪੰਜ ਹਜ਼ਾਰ ਦਾ ਇਨਾਮ ਹੈ। ਮੈਕਸਿਮਮ ਸ਼ੇਅਰਿੰਗ ਕਰੂਗਾ, ਅਠਾਨਵੇਂ ਸੱਤ ਸੌ ਬਿਆਸੀ ਨੱਬੇ ਸੱਤ ਸੌ ਅਠੱਤਰ, ਨੌਂ ਅੱਠ ਸੱਤ ਅੱਠ ਦੋ ਨੌਂ ਜ਼ੀਰੋ ਸੱਤ ਸੱਤ ਅੱਠ ਤੇ ਸ਼ੇਅਰ ਕਰੂਗਾ ਨੰਬਰ, ਸਕਰੀਨਸ਼ਾਟ ਜਾਂ ਵੀਡੀਓ ਰਿਕਾਰਡਿੰਗ ਵਗੈਰਾ ਕੁਝ ਵੀ, ਉਹਨੂੰ ਮੈਕਸਿਮਮ ਜਿਹਦੀ ਸ਼ੇਅਰਿੰਗ ਹੋਏਗੀ ਉਹਨੂੰ ਪੰਜ ਹਜ਼ਾਰ ਰੁਪਏ ਤੱਕ ਦੇ ਕੈਸ਼ ਇਨਾਮ ਦਿੱਤੇ ਜਾਣਗੇ।
ਪਹਿਲਾਂ ਵੀ ਵੀਰ ਹੋਰੀ ਪੰਜ ਛੇ ਬੰਦਿਆਂ ਨੂੰ ਜਿਹੜੇ ਇਨਾਮ ਦੇ ਚੁੱਕੇ ਆ, ਹੁਣ ਅਗਲਾ ਨੰਬਰ ਤੁਹਾਡਾ ਹੋ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।